ਇਹ ਰਣਾ ਪੁਜ ਕੋ ਤਹੀਂ ਪਾਜੀ ਪਰ ਸੋਨੇ ਪਿੱਛੋਂ ਆਣ ਕੇ ਹੱਥ ਪਿੱਛੋਂ ਮੈਂ ਹੱਥ ਵੀ ਦਿੱਤਾ ਵਾ ਇੰਜ ਮੈਂ ਹਮੇਸ਼ਾ ਹੁੰਦੇ ਨਾ ਹੱਥ ਦੇ ਕੇ ਨੰਗ ਨੰਗਨੇ ਆਪਾ ਮੈਂ ਹੱਥ ਦਿੱਤਾ ਬੜਾ ਲੰਬਾ ਹੀ ਨੰਗਣ ਦੇ ਆ ਤੇ ਪਿੱਛੋਂ ਵੀ ਉਹ ਗਏ ਤਾਂ ਕਿ ਪਿੱਛੇ ਇਹਨੇ ਬਸ ਲਿਆ ਕੇ ਜੱਕ ਬੰਮ ਨਾਲ ਮਾਰੀ ਆਡੇ ਦੋਵੇਂ ਜਣੇ ਮੈਂ ਤੇ ਦੋਵੇਂ ਜਣੇ ਤੁਹਾਡਾ ਕੀ ਨਾਮ ਜੀ ਪੁਜਾ ਇਹ ਕਿੰਨੀ ਦੇਰ ਪਹਿਲਾਂ ਘਟਨਾ ਵਾਪਰੀ ਇਹ ਹੋਈ ਗਿਆ ਹੈ ਨਾ ਦੋ ਦਹਾਕੰਟ ਅੱਧਾ ਫਿਕਟ ਅੰਨਪ੍ਰਿਸ ਕਿੱਦਾਂ ਜਾ ਰਹੀ ਹੈ ਅਰੇ ਹੀ ਉਸ ਹੂਵੇ ਨੂੰ ਮੁੰਡੇ ਮੂਲੇ ਵਾਲ ਨੂੰ ਆਹ ਆਹ ਜੱਕ ਤਾਂ ਵੱਜ ਗਈ ਡੱਕਦਾ ਮੋਨੇ ਲਿਆ ਕੇ ਨਾਲ ਮਾਰੀ ਕੇ ਸਾਡੇ ਅਸ ਬੜਦੇ ਹੁਣ ਆ ਜੇ ਵੇਖੋ ਕੀ ਅੰਦਰ ਖੜਿਆ ਵਾ ਵੇਖੋ ਕੀ ਕਰਦੇ ਆ ਕੀ ਕਰਦੇ ਜੇ ਪੁਲਿਸ ਪ੍ਰਸ਼ਾਸਨ ਤੋਂ ਉਹ ਡੈਡੀ ਵੇਖੋ ਕਹੀ ਦੇ ਜਾਂਦੇ ਠੀਕ ਪਰ ਖੂਨ ਬਹੁਤ ਉੱਥੇ ਵੇਖੋ ਜਾ ਕੇ ਰੋਡ ਤੇ ਕੀ ਬਣਿਆ ਵਾ ਕੀ ਮੰਗ ਕਰਦੇ ਜੇ ਪੁਲਿਸ ਪ੍ਰਸ਼ਾਸਨ ਤੋਂ ਇਹ ਤਾਂ ਸਾਥ ਮਿਲੇ ਉਹ ਇਹ ਤਾਂ ਸਾਥ ਮਿਲੇ ਹਿੱਤਪੁਰਾਵ ਦੇ ਨਾਲ ਸਭ ਕੋ ਡੋਡ ਕਰ ਬਾਰੀ ਉਹਦੇ ਨਾਲ ਪਾਲ ਸਿੰਘ ਜੀ ਹਾਂ ਇਹ ਨੰਬਰ ਸਰ ਤੋਂ ਪਠਾਨਕੋਟ ਜਾ ਰਹੀ ਜਦੋਂ ਤਾਰੀਵਾਲ ਸ਼ਹਿਰ ਚ ਆਏ ਆ ਬਿਲਕੁਲ ਗੱਡੀ ਸਲੋ ਹੀ ਬਜ਼ੁਰਗ ਆਏ ਬਜ਼ੁਰਗ ਬਹੁਤ ਤੇਜ਼ ਹੀ ਬਜ਼ੁਰਗਾਂ ਦੀ ਗੱਡੀ ਨਾਲ ਆ ਕੇ ਬੋਬਟਾਂ ਕੇ ਵੱਜ ਗਈ ਬਜ਼ੁਰਗਾਂ ਨੇ ਚੁੱਕ ਕੇ ਆਪ ਆਪ ਸਤਲ ਖੜਿਆ ਸਾਡੀ ਇੱਕ ਮਸਾ ਗਲਤੀ ਨਹੀਂ ਹੈ ਜੀ ਸੂਏਰੇ ਕੰਡੇ ਦੇ ਆਏ ਤਾਰੀਵਾਲ ਹਾਂ ਜੀ ਤਾਰੀਵਾਲ ਕਿੱਥੋਂ ਆ ਰਹੇ ਕਿੱਥੇ ਸਲੋ ਆ ਰਹੀ ਕਿ ਉਹਨੇ ਆਸੇ ਪਾਸੇ ਕੋੱਕ ਨਹੀਂ ਵੇਖਿਆ ਜੀ ਉਹ ਜੱਕਦਮ ਹੀ ਰੋਡ ਤੇ ਨਿਕਲਿਆ ਤੇ ਗੱਡੀ ਦੀ ਬ੍ਰੇਕ ਮਾਰਦੇ ਮਾਰਦੇ ਮੋਬ ਟਾਂ ਗੱਡੀ ਨਾਲ ਟਕਰਾਈ ਉਹਨਾਂ ਚੁੱਕ ਕੇ ਵੇਹਵਸਾਲ ਆਪ ਖੁਦ ਛੱਡ ਗਿਆ ਸਰ ਤਲੀ ਹੁੰਦੀ ਆ ਆਪਾਂ ਗੱਡੀ ਛੱਡ ਕੇ ਭੱਜਦੇ ਜਾਂ ਕੁਝ ਹੋਰ ਕਰਦੇ ਆਪਾਂ ਤੁਹਾਡੇ ਦੇਖ ਲਓ ਖੂਨ ਨਾਲ ਕੱਪੜੇ ਵੀ ਲਿਪੜੇ ਆ ਜੀ ਆਪਾਂ ਆਪ ਚੁੱਕ ਕੇ ਖੜਿਆ ਨੋਮ ਛੱਡ ਲਿਆ ਕੇ ਮਾਰੀ ਹੈ ਜੀ ਸਾਡੀ ਗੱਡੀ ਕੱਚੇ ਸਿੱਟੀ ਆਪਾਂ ਬਿਲਕੁਲ ਬ੍ਰੇਕ ਮਾਰੀ ਆ ਤੇ ਮੋਕੇ ਜਾ ਕੇ ਦੇਖ ਲਓ ਗੱਡੀ ਪਰ ਕੋ ਕੱਚੀ ਉਤਰੀ ਹੈ